DainikSavera ਦੇ ਖਾਸ ਪ੍ਰੋਗਰਾਮ Meri Gali Mera Mohalla ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਇਸ ਪ੍ਰੋਗਰਾਮ ਦੇ ਜ਼ਰੀਏ ਲੁਧਿਆਣਾ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਜਿਹੜੇ ਪੁਰਾਣੇ ਕੌਂਸਲਰ ਨੇ, ਹਾਲਾਂਕਿ ਇਸ ਵੇਲੇ ਹਾਊਸ ਹੈ ਭੰਗ ਹੋਇਆ ਹੋਇਆ, ਕੋਈ ਵੀ ਮੌਜੂਦਾ ਕੌਂਸਲਰ ਨਹੀਂ ਹੈ, ਤਾਂ ਕਿਸੇ ਵੇਲੇ ਵੀ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਨਗਰ ਨਿਗਮ ਚੋਣਾਂ ਦਾ ਜਿਹੜਾ ਕਿ ਐਲਾਨ ਹੈ ਉਹ ਕੀਤਾ ਜਾ ਜਾ ਸਕਦਾ। ਤਾਂ ਉਸ ਤੋਂ ਪਹਿਲਾਂ ਹੀ ਤੁਹਾਨੂੰ ਲੁਧਿਆਣਾ ਦੇ ਵੱਖ-ਵੱਖ ਹਲਕਿਆਂ ਦੇ ਵਿੱਚ, ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜੇ ਪੁਰਾਣੇ ਕੌਂਸਲਰ ਸੀਗੇ, ਕਿਸ ਤਰ੍ਹਾਂ ਦੇ ਵਿਕਾਸ ਦੇ ਕੰਮ ਉਹਨਾਂ ਦੇ ਵੱਲੋਂ ਕੀਤੇ ਗਏ ਨੇ, ਜੋ ਮੁੱਢਲੀਆਂ ਸਹੂਲਤਾਂ ਦੇਣੀਆਂ ਹੁੰਦੀਆਂ ਨੇ ਇਲਾਕਾ ਵਾਸੀਆਂ ਨੂੰ, ਉਹ ਦਿੰਦੇ ਹੋਏ ਨਜ਼ਰ ਆ ਰਹੇ ਨੇ ਜਾਂ ਫਿਰ ਨਹੀਂ। ਤੇ ਇਸੇ ਤਹਿਤ ਅੱਜ ਅਸੀਂ ਲੁਧਿਆਣਾ ਦੇ ਵਾਰਡ ਨੰਬਰ ਇਕਵੰਜਾ ਦੇ ਵਿੱਚ ਮੌਜੂਦ ਆ, ਤਾਂ ਮੇਰੇ ਨਾਲ ਕੁਝ ਇਲਾਕਾ ਨਿਵਾਸੀ ਮੌਜੂਦ ਨੇ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਪਾਰਕ ਦੇ ਵਿੱਚ ਮੌਜੂਦ ਆ, ਇਲਾਕਾ ਮਾਡਲ ਟਾਊਨ ਦੇ ਵਿੱਚ, ਤਾਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਇੱਥੇ ਦੀਆਂ, ਜਿਹੜਾ ਕੌਂਸਲਰ ਹੈ ਉਸ ਦੇ ਵੱਲੋਂ ਕਿਸ ਤਰ੍ਹਾਂ ਦੇ ਵਿਕਾਸ ਦੇ ਕੰਮ ਨੇ ਉਹ ਕੀਤੇ ਗਏ ਨੇ, ਜੋ ਮੁੱਢਲੀਆਂ ਸਹੂਲਤਾਂ ਲੋਕਾਂ ਨੂੰ ਦੇਣੀਆਂ ਬਣਦੀਆਂ ਨੇ, ਚਾਹੇ ਉਹ ਸੜਕਾਂ ਦੀ ਗੱਲ ਕਰੀਏ, ਸਟਰੀਟ ਲਾਈਟਾਂ ਦੀ ਗੱਲ ਕਰੀਏ ਜਾਂ ਫਿਰ ਸਾਫ਼ ਸਫਾਈ ਦੀ ਗੱਲ ਕਰੀਏ, ਤਾਂ ਉਹ ਸਹੂਲਤਾਂ ਇਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ ਜਾਂ ਫਿਰ ਨਹੀਂ। ਤਾਂ ਅੰਕਲ ਜੀ, ਇਸੀ ਵਾਰਡ 'ਚ ਰਹਿੰਦੇ ਤੁਸੀਂ?
ਹਾਂਜੀ ਹਾਂਜੀ ਸ਼ੋਰ।
ਕਿੰਨੀ ਦੇਰ ਤੋਂ ਰਹਿ ਰਹੇ ਹੋ ਇੱਥੇ?
ਮੈਂ ਪੰਜ ਸਾਲ ਤੋਂ ਰਹਿ ਰਿਹਾ।
ਪੰਜ ਸਾਲ ਤੋਂ ਰਹਿ ਰਹੇ ਹੋ। ਕੀ ਲੱਗਦਾ ਜੋ ਪੁਰਾਣੇ ਕੌਂਸਲਰ ਸੀਗੇ ਉਹਨਾਂ ਦੇ ਵੱਲੋਂ ਵਿਕਾਸ ਦੇ ਕੰਮ ਕੀਤੇ ਗਏ ਨੇ ਤੁਹਾਡੇ ਮੁਤਾਬਿਕ ਜਾਂ ਫਿਰ ਨਹੀਂ?
ਬਹੁਤ ਜ਼ਿਆਦਾ ਨਹੀਂ, ਥੋੜ੍ਹੇ ਬਹੁਤ ਹੋਏ ਆ।
ਹੂੰ ਕੋਈ ਸਮੱਸਿਆ ਸੀਗੀ ਤੁਹਾਡੇ ਵਾਰਡ ਦੇ ਵਿੱਚ?
ਆਹ ਸਫਾਈ ਦੀ ਸਮੱਸਿਆ ਤੁਸੀਂ ਇੱਥੇ ਦੇਖ ਹੀ ਲਈ ਹੋਣੀ, ਪਾਰਕ ਦੇ ਅੰਦਰ ਆਉਂਦੀ।
ਹੂੰ
ਇਹੋ ਜਿਹੀਆਂ ਸਮੱਸਿਆ ਹੁੰਦੀਆਂ ਛੋਟੀਆਂ ਛੋਟੀਆਂ।
ਸਫਾਈ ਤੋਂ ਇਲਾਵਾ ਹੋਰ ਕਿਹੜੀਆਂ ਸਮੱਸਿਆਵਾਂ ਨੇ?
ਬਸ ਇਹੀ ਹੈ ਜੀ ਮੇਨ ਸਫਾਈ ਦੀ ਸਮੱਸਿਆ। ਪਾਰਕ ਦੇ ਵਿੱਚ ਦੇਖੋ ਕਿੰਨਾ ਪਿਆ ਹੋਇਆ, ਕਦੀ ਇਹਨਾਂ ਨੇ ਚੱਕਿਆ ਹੀ ਨਹੀਂ ਇੱਥੋਂ ਸਮਾਨ। ਬਾਹਰ ਸਫਾਈ ਦੀ ਸਮੱਸਿਆ ਮੇਨ ਤਾਂ ਇਹੀ ਹੁੰਦੀ ਹੈ ਜੀ ਸਮੱਸਿਆ।
ਸਫਾਈ ਦੀ ਸਮੱਸਿਆ। ਤਾਂ ਬਾਈ ਤੁਸੀਂ ਵੀ ਇੱਥੇ ਰਹਿੰਦੇ ਹੋ?
ਹਾਂਜੀ ਹਾਂਜੀ।
ਤਾਂ ਤੁਹਾਡੇ ਮੁਤਾਬਿਕ ਕਿਹੜੀਆਂ ਸਮੱਸਿਆਵਾਂ ਨੇ ਜਾਂ ਫਿਰ ਵਿਕਾਸ ਦੇ ਕੰਮ ਕੀਤੇ ਨੇ ਇਲਾਕਾ ਕੌਂਸਲਰ ਦੇ ਵੱਲੋਂ?
ਭਾਈ ਜਿਵੇਂ ਕਿਹਾ ਗਿਆ, ਲਾਈਟਾਂ ਦਾ, ਸਫਾਈਆਂ ਸਫੂਈਆਂ ਦਾ ਪ੍ਰੋਪਰ ਨਹੀਂ ਹੁੰਦੀ ਜੀ।
ਲਾਈਟ ਦੀ ਵੀ ਦਿੱਕਤ ਆ ਰਹੀ ਹੈ?
ਹਾਂਜੀ ਹਾਂਜੀ, ਲਾਈਟਾਂ ਦੀ ਦਿੱਕਤ ਆਉਂਦੀ ਹੈ।
ਹਾਂਜੀ, ਤੁਹਾਨੂੰ ਕੀ ਲੱਗਦਾ ਜੀ?
ਮੇਨ ਸਫਾਈ ਦਾ ਹੀ ਹੈ ਜੀ, ਕੋਈ ਆਪਣੇ ਪੁੱਛਗਿੱਛ ਨਹੀਂ ਆ। ਤਿੰਨ ਵਾਰੀ ਆ ਤੁਸੀਂ ਸਾਹਮਣੇ ਦੇਖਿਆ ਹੋਣਾ, ਤਿੰਨ ਵਾਰੀ ਕੰਪਲੇਂਟ ਕੀਤੀ ਹੈ ਮੈਡਮ ਨੇ, ਚਾਰ ਫੋਨ ਕੀਤੇ ਨੇ ਤੇ ਕੋਈ ਨਹੀਂ ਆਇਆ, ਦਸ ਦਿਨ ਹੋ ਗਏ ਨੇ।
ਕਿਸ ਚੀਜ਼ ਦੀ ਕੰਪਲੇਂਟ ਕੀਤੀ ਸੀ?
ਉਹ ਸੀਵਰੇਜ ਬੰਦ ਹੈ।
ਸੀਵਰੇਜ ਬੰਦ ਹੈ, ਠੀਕ ਹੈ, ਸੀਵਰੇਜ ਦੀ ਵੀ ਸਮੱਸਿਆ ਹੈਗੀ ਹੈ। ਤਾਂ ਤੁਹਾਨੂੰ ਕੀ ਲੱਗਦਾ ਬਾਈ ਜੀ?
ਬਾਈ ਬਹੁਤ ਕੰਪਲੇਂਟ ਹੈ ਇੱਥੇ, ਕੀ ਨਾਮ ਹੈ, ਸਫਾਈ ਦੀ ਖਾਸ ਕਰਕੇ ਬਹੁਤ ਕੰਪਲੇਂਟ ਹੈ। ਸਫਾਈ ਹੁੰਦੀ ਨਹੀਂ ਗੀ ਪ੍ਰੋਪਰ, ਪਾਣੀ ਖੜਾ ਰਹਿੰਦਾ ਕਈ ਵਾਰੀ, ਕੀ ਨਾਮ ਹੈ, ਅਤੇ ਇੱਕ ਕੁੱਤਿਆਂ ਦਾ ਵੀ ਬੜੀ ਪ੍ਰੋਬਲਮ ਆ ਰਹੀ ਹੈ, ਕੀ ਨਾਮ ਹੈ, ਜਿਹੜੇ ਕੁੱਤੇ ਆ ਉਹ ਅੰਦਰ ਆ ਜਾਂਦੇ ਆ ਔਰ ਦਿੱਕਤ ਆਉਂਦੀ ਕੀ ਨਾਮ ਬਹੁਤ।
ਅਵਾਰਾ ਕੁੱਤੇ ਵੀ ਇਸ ਇਲਾਕੇ ਦੇ ਵਿੱਚ ਹੈਗੇ ਨੇ?
ਹਾਂਜੀ ਹਾਂਜੀ ਹੈਗੇ, ਬਹੁਤ ਜ਼ਿਆਦਾ।
ਕੰਪਲੇਂਟ ਕੀਤੀ ਹੈ ਤੁਹਾਡੇ ਵੱਲੋਂ ਕੌਂਸਲਰ ਨੂੰ ਜਾਂ ਫਿਰ ਨਗਰ ਨਿਗਮ ਨੂੰ ਕਦੀ?
ਬੜੀ ਬਹੁਤ ਵਾਰੀ ਕੀਤੀ ਹੈ ਜੀ, ਕੀ ਨਾਮ ਹੈ, ਪਰ ਕੋਈ ਸੁਣਵਾਈ ਨਹੀਂ ਹੈ ਜੀ।
ਕੋਈ ਸੁਣਵਾਈ ਨਹੀਂ। ਤਾਂ ਕੀ ਲੱਗਦਾ ਅੰਕਲ ਤੁਹਾਨੂੰ?
ਠੀਕ ਹੈ, ਸਫਾਈ ਦੀ ਇਹ ਸਮੱਸਿਆ, ਹੋਰ ਤਾਂ ਸਮੱਸਿਆ ਕੋਈ ਖਾਸ ਹੈ ਨਹੀਂ ਗੀ, ਬਾਕੀ ਕੰਮ ਠੀਕ ਹੈ। ਬਾਕੀ ਅਵਾਰਾ ਕੁੱਤਿਆਂ ਬਾਰੇ ਕਿਹਾ ਇਹਨਾਂ ਨੇ, ਉਹ ਠੀਕ ਹੈ ਵੀ ਕੁੱਤੇ ਬਹੁਤ ਜ਼ਿਆਦਾ ਹੈਗੇ ਨੇ, ਇਹ ਲੰਘਣਾ ਵੀ ਕਈ ਵਾਰੀ ਮੁਸ਼ਕਿਲ ਹੋ ਜਾਂਦਾ ਬੱਚਿਆਂ ਨਾਲ, ਇਹ ਦਿੱਕਤ ਆ ਰਹੀ ਹੈ, ਹੋਰ ਤਾਂ ਬਾਕੀ ਤਕਰੀਬਨ ਠੀਕ ਹੀ ਹੈ।
ਹਾਂਜੀ ਬਾਈ ਜੀ,
ਜਿੱਦਾਂ ਦੇਖੋ ਜੀ, ਸਾਹਮਣੇ ਪੱਤੇ ਪਏ ਹੋਏ ਆ, ਇੱਦਾਂ ਹੋਰ ਵੀ ਕਈ ਪਾਰਕ ਨੇ ਜਿਨ੍ਹਾਂ 'ਚ ਬਹੁਤ ਪੱਤੇ ਪਏ ਆ ਜਾਂ ਲਾਈਟਾਂ ਦੀ ਸਮੱਸਿਆ ਹੈ। ਨਾ ਲਾਈਟਾਂ ਦੀ ਸਮੱਸਿਆ ਪੰਜ ਸਾਲ ਦੇ ਵਿੱਚ ਹੱਲ ਹੋਈ ਹੈ, ਨਾ ਇਹ ਚੀਜ਼ਾਂ ਦੀ ਹੋਈ। ਜਿੱਦਾਂ ਝੂਲਿਆਂ ਵਾਲਾ ਪਾਰਕ ਹੈ ਜਾਂ ਹੋਰ ਕਈ ਪਾਰਕ ਹੈ, ਉਹਨਾਂ 'ਚ ਵੀ ਇਹੀ ਮੇਨ ਸਫਾਈ ਦੀ, ਲਾਈਟਾਂ ਦੀ ਇਹੀ ਮੇਨ ਪ੍ਰੋਬਲਮ ਹੈ।
ਕੀ ਕਾਰਨ ਕੀ ਸਮਝਦੇ ਹੋ ਇਲਾਕਾ ਕੌਂਸਲਰ ਦੇ ਵੱਲੋਂ ਇਹ ਜਿਹੜੀਆਂ ਮੁੱਢਲੀਆਂ ਸਹੂਲਤਾਂ ਸੀ ਉਹ ਕਿਉਂ ਨਹੀਂ ਸਾਫ਼ ਸਫਾਈ ਦੇ ਕੰਮ ਵੱਲ ਧਿਆਨ ਦਿੱਤਾ ਗਿਆ?
ਇਸ ਤਰ੍ਹਾਂ ਹੁੰਦਾ ਜੀ ਕਿ ਜਦੋਂ ਇਹ ਕੌਂਸਲਰ ਬਣ ਜਾਂਦੇ ਨਾ, ਉਸ ਤੋਂ ਪਹਿਲਾਂ ਰਵੱਈਆ ਤੇ ਉਸ ਤੋਂ ਬਾਅਦ ਰਵੱਈਆ ਬਹੁਤ ਫਰਕ ਪੈ ਜਾਂਦਾ। ਉਹ
ਅੱਛਾ, ਫਰਕ ਪੈ ਜਾਂਦਾ ਜੀ ਹੈਂ, ਕਿ ਜਿੱਤਣ ਤੋਂ ਪਹਿਲਾਂ ਕੁਝ ਹੋਰ ਤੇ ਜਿ- ਜਿੱਤਣ ਤੋਂ ਬਾਅਦ ਕੁਝ ਹੋਰ।
ਫਰਕ ਪੈ ਜਾਂਦਾ, ਰਵੱਈਏ 'ਚ ਫਰਕ ਆ ਗਿਆ ਬਾਅਦ ਚੋਂ ਕੁਛ ਹੋਰ। ਹਾਂਜੀ ਹਾਂਜੀ।
ਨਹੀਂ ਨਹੀਂ, ਮੈਂ ਬਿਲਕੁਲ ਜੀ, ਹਾਂਜੀ।
ਬੜੀ ਬਾਰਿਸ਼ਾਂ 'ਚ ਵੀ ਬੜੀ ਦਿੱਕਤ ਹੈ ਜੀ, ਪਾਣੀ ਖੜਾ ਹੋ ਜਾਂਦਾ ਮਾਡਲ ਟਾਊਨ 'ਚ, ਇਹ ਵੀ ਬੜੀ ਵੱਡੀ ਦਿੱਕਤ।
ਹੁਣ ਸਾਡੇ ਜਿਹੜੇ ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ ਤਾਂ ਸਭ ਨੂੰ ਪਤਾ ਹੀ ਹੈ ਕਿ ਇਹਨਾਂ ਨੇ ਨਾ ਹੁੰਦਿਆਂ ਵੀ ਬਹੁਤ ਕੰਮ ਕਰਾਏ ਆ, ਇਸ ਪਾਰਕ ਦੇ ਵੀ ਬਹੁਤ ਕੰਮ ਕਰਾਏ ਆ। ਜਿੱਦਾਂ ਕਈ ਲਾਈਟ ਦਾ ਕੰਮ ਸੀ ਜਾਂ ਜਿਮ ਦਾ ਕੰਮ ਸੀ ਜਾਂ ਝੂਲੇ ਲੱਗਣੇ ਆ ਅਤੇ ਜਾਂ ਉਹ ਸਮਰਸੀਬਲ ਲੱਗਣਾ ਅਤੇ ਇਹਨਾਂ ਨੇ ਬਹੁਤ ਯੋਗਦਾਨ,
ਅੱਛਾ, ਜੋ ਕੌਂਸਲਰ ਸੀਗੇ ਉਹਨਾਂ ਦੇ ਵੱਲੋਂ ਕੰਮ ਨਹੀਂ ਕਰਾਏ ਗਏ, ਇਹਨਾਂ ਦੇ ਵੱਲੋਂ ਕੰਮ ਕਰਾਏ ਗਏ।
ਹਾਂ, ਇਹਨਾਂ ਨੇ ਆਪਣਾ ਆਪਣੇ ਜ਼ੋਰ ਨਾਲ ਜਾਂ ਆਪਣੇ ਜੋ ਵੀ ਹੈ ਉਹਦੇ ਹਿਸਾਬ ਨਾਲ ਇਹ ਕੰਮ ਹੋਇਆ।
ਤਾਂ ਤੁਸੀਂ ਕਿੰਨੀ ਦੇਰ ਚ ਰਹਿ ਰਹੇ ਹੋ ਜੀ ਇਸ ਵਾਰਡ ਦੇ ਵਿੱਚ?
ਅਸੀਂ ਰਹਿ ਰਹੇ ਜੀ ਕਾਫੀ ਦੇਰ ਤੋਂ ਰਹਿ ਰਹੇ, ਸੱਠ ਸਾਲ ਤੋਂ।
ਸੱਠ ਸਾਲ ਤੋਂ ਰਹਿ ਰਹੇ ਹੋ। ਤਾਂ ਬਹੁਤ ਸਾਰੇ ਕੌਂਸਲਰ ਤੁਸੀਂ ਕਾਰਜਕਾਲ ਦੇਖੇ ਹੋਣੇ ਆ, ਤਾਂ ਕੀ ਲੱਗਦਾ ਹੈ ਕਿ ਜਿਹੜੇ ਪਿਛਲੇ ਕੌਂਸਲਰ ਸੀਗੇ ਕਿਉਂ ਨਹੀਂ ਮੁੱਢਲੀਆਂ ਸਹੂਲਤਾਂ ਦੇ ਪਾਏ ਇੱਥੇ?
ਇਹਨਾਂ ਕੋਲ ਜਾਂਦੇ ਰਹੀਦੇ, ਪਰ ਇਹ ਕੋਈ ਗੱਲ ਦੀ ਸੁਣਵਾਈ ਨਹੀਂ ਕਰਦੇ ਪੂਰੀ। ਹੁਣ ਪਾਣੀ ਦੀ ਸਾਰਿਆਂ ਨਾਲੋਂ ਵੱਡੀ, ਬਰਸਾਤਾਂ 'ਚ ਪਾਣੀ ਦੀ ਸਮੱਸਿਆ ਇੱਥੇ। ਪਾਣੀ ਇੰਨਾ ਖੜ੍ਹ ਜਾਂਦਾ ਜੀ, ਨਿਕਲਣਾ ਵੀ ਮੁਸ਼ਕਲ ਹੋ ਜਾਂਦਾ। ਬਾਕੀ ਹਾਂਜੀ, ਅਕਾਲੀ ਦਲ ਦੇ ਪਹਿਲਾਂ।
ਕਿਹੜੀ ਪਾਰਟੀ ਦੇ ਸੀਗੇ ਕੌਂਸਲਰ? ਅੱਛਾ, ਅਕਾਲੀ ਦਲ ਦੇ, ਓਕੇ।
ਹਾਂਜੀ।
ਤਾਂ ਤੁਹਾਨੂੰ ਕੀ ਲੱਗਦਾ ਜੀ ਤੁਹਾਡੇ ਵਾਰਡ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ?
ਸਮੱਸਿਆ ਦੀ ਗੱਲ ਇਹ ਕਿ ਸਭ ਤੋਂ ਜ਼ਿਆਦਾ ਮੇਨ ਪ੍ਰੋਬਲਮ ਜਿਹੜੀ ਹੈ, ਪ੍ਰੋਬਲਮ ਤਾਂ ਇਹ ਹੈ ਕਿ ਜਿਹੜੀਆਂ ਰੋਡਸ ਨੇ ਉਹ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੀਆਂ, ਡੈਮੇਜ ਹੋ ਚੁੱਕੀਆਂ। ਜੋ ਮਰਜ਼ੀ, ਈਵਨ ਕਿ ਅਜੇ ਤੱਕ ਪੈਚ ਵਰਕ ਵੀ ਨਹੀਂ ਲਗਾ ਸਕਦੇ, ਸੜਕ ਤਾਂ ਬਣਾਉਣੀ ਬਹੁਤ ਦੂਰ ਦੀ ਗੱਲ ਹੈ। ਬਾਕੀ ਤੁਹਾਨੂੰ ਪਤਾ ਹੈ ਕਿ ਜਿਹੜਾ ਬਰਸਾਤਾਂ ਦੇ ਵਿੱਚ ਸੀਵਰੇਜ ਦੀ ਸਮੱਸਿਆ ਬਹੁਤ ਵੱਡੀ ਸਮੱਸਿਆ ਕਿ ਪਾਣੀ ਦੀ ਨਿਕਾਸੀ ਸਹੀ ਨਹੀਂ ਹੁੰਦੀ। ਫਿਰ ਹੁਣ ਪਾਰਕ ਹੈ, ਤੁਸੀਂ ਆਏ ਹੋ ਅੱਜ, ਦੇਖੋ ਪਾਰਕ ਦੇ ਵਿੱਚ ਕਿੰਨੀ ਮਤਲਬ ਕਿ ਸਾਰਾ ਮਤਲਬ ਕਿ ਪਾਰਕ ਡਿਸਟਰਬ ਹੋਇਆ। ਜਿੰਨੇ ਵੀ ਬੂਟੇ ਹੈ ਕੱਟ ਕੱਟ ਕਰ ਇੱਕ ਪਾਸੇ ਰੱਖੇ ਹੈ, ਉਹਨੂੰ ਕੋਈ ਚੁੱਕਣ ਵਾਲਾ ਨਹੀਂ ਹੈਗਾ। ਪਏ ਪਏ ਪੱਤੇ ਸੁੱਕ ਗਏ ਹੈ, ਬੂਟੇ ਸੁੱਕ ਗਏ ਹੈ, ਯਾਨੀ ਉਹ ਕੇਅਰ ਨਹੀਂ ਹੋ ਰਹੀ।
ਕਿਹੜੀ ਪਾਰਟੀ ਤੋਂ ਸੀਗੇ ਕੌਂਸਲਰ ਸੰਬੰਧ ਰੱਖਦੇ ਪਹਿਲਾਂ ਜਿਹੜੇ ਇੱਥੇ?
ਜੀ।
ਕਿਹੜੀ ਪਾਰਟੀ ਤੋਂ ਸੰਬੰਧ ਰੱਖਦੇ ਸੀਗੇ ਕੌਂਸਲਰ?
ਅਸੀਂ ਮਤਲਬ ਪਾ- ਪਾਰਟੀ ਜਿਹੜੀ ਹੈਗੀ ਹੈਗੀ
ਕੌਂਸਲਰ ਜਿਹੜੇ ਸੀਗੇ ਉਹ ਕਿਹੜੀ ਪਾਰਟੀ ਤੋਂ ਸੀਗੇ ਤੁਹਾਡੇ ਇੱਥੇ?
ਉਹ ਕਾਂਗਰਸ ਤੋਂ।
ਕਾਂਗਰਸ ਦੇ ਸੀਗੇ।
ਹਾਂਜੀ।
ਕੀ ਲੱਗਦਾ ਨਹੀਂ ਪਿਛਲੀ ਸਰਕਾਰ ਵੀ ਕਾਂਗਰਸ ਸੀਗੀ, ਤਾਂ ਫਿਰ ਉਹ ਮਤਲਬ ਕੌਂਸਲਰ ਵੀ ਕਾਂਗਰਸ ਦਾ, ਤਾਂ ਵੀ ਵਿਕਾਸ ਦੇ ਕੰਮ ਨਹੀਂ ਹੋਏ?
ਤਾਂ ਵੀ ਨਹੀਂ ਕੰਮ ਹੋਏ ਜੀ। ਫਿਰ ਗੱਲ ਤਾਂ ਹੈ ਨਾ ਕਿ ਥੋੜ੍ਹੀ ਪ੍ਰੋਬਲਮ ਤਾਂ ਆਈ ਹੈਗੀ ਆ।
ਤਾਂ ਬਿਲਕੁਲ ਜ਼ਿਆਦਾਤਰ ਮੁੱਢਲੀਆਂ ਸਹੂਲਤਾਂ ਜਿਹੜੀਆਂ ਨੇ, ਚਾਹੇ ਸਾਫ਼ ਸਫਾਈ ਦੀ ਗੱਲ ਕਰੀਏ, ਸੀਵਰੇਜ ਦੀ ਗੱਲ ਕਰੀਏ, ਤਾਂ ਆਵਾਰਾ ਅ, ਕੁੱਤਿਆਂ ਦੀ ਵੀ ਇੱਥੇ ਭਰਮਾਰ ਹੈ। ਤਾਂ ਹੁਣ ਮਹਿਲਾਵਾਂ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕਿਵੇਂ ਦੇਖਦੇ ਹੋ ਤੁਸੀਂ ਤੁਹਾਡੇ ਵਾਰਡ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਹੂਲਤਾਂ ਨੇ ਜਿਹੜੀਆਂ ਉਹ ਅ, ਦੇਖਣ ਨੂੰ ਮਿਲ ਰਹੀਆਂ ਨੇ?
ਸਹੂਲਤਾਂ ਤਾਂ ਬਹੁਤ ਘੱਟ ਹੈ ਭਾਜੀ, ਪ੍ਰੋਬਲਮ ਜ਼ਿਆਦਾ ਹੈਗੀਆਂ। ਜਿੱਦਾਂ ਸੀਵਰੇਜ ਦੀ ਪ੍ਰੋਬਲਮ ਹੈ, ਤੁਸੀਂ ਦੇਖੋ ਉਧਰ ਕੈਮਰਾ ਕਰੋ ਉਧਰ, ਔਰ ਕਿੰਨੀ ਵਾਰੀ ਮੈਂ ਫੋਨ ਕਰ ਕਰਕੇ ਬੁਲਾਉਂਦੀ ਹਾਂ ਇਹਨਾਂ ਨੂੰ ਕਿ ਗਾਰਬੇਜ ਇਕੱਠਾ ਹੋਇਆ ਹੋਇਆ ਲੈ ਕੇ ਜਾਓ, ਔਰ ਤਕਰੀਬਨ ਪੰਜ ਵਾਰੀ ਫੋਨ ਕਰੋ, ਦਸ ਵਾਰੀ ਫੋਨ ਕਰੋ, ਕੋਈ ਨਹੀਂ ਆਉਂਦਾ। ਔਰ ਚਲੋ ਜਿੰਨੇ ਵੀ ਕੰਮ ਹੋਏ ਹੈ ਮੈਂ ਕਰਵਾਏ ਹੈ ਕੰਮ, ਥੋੜ੍ਹੀ ਬਹੁਤ ਫੋਨ ਫੋਨ ਕਰਕੇ ਚਲੋ ਜਾਣ ਪਛਾਣ ਹੈਗੀ ਹੈ ਤਾਂ ਕਰਕੇ ਕੰਮ ਹੋਏ ਆ।
ਅੱਛਾ, ਜੇਕਰ ਤੁਹਾਡਾ ਕਰ ਰਹੇ ਸੀਗੇ, ਤੁਸੀਂ ਕੰਮ ਕਰਵਾਉਂਦੇ ਹੋ?
ਬਿਲਕੁਲ ਕਰਵਾਏ, ਹੰਡਰਡ ਪਰਸੈਂਟ ਕਰਵਾਏ।
ਓਕੇ। ਤੇ ਕੀ ਲੱਗਦਾ ਨਹੀਂ ਇਸ ਜਿਹੜੀਆਂ ਜ਼ਿੰਮੇਵਾਰੀਆਂ ਨੇ ਕਿ ਇਲਾਕਾ ਕੌਂਸਲਰ ਦੀਆਂ ਬਣਦੀਆਂ ਨੇ, ਮੌਜੂਦਾ ਕਾਂਗਰਸ ਦੀ ਸਰਕਾਰ ਦੇ ਵਿੱਚ ਕੌਂਸਲਰ ਸੀਗੇ, ਫਿਰ ਵੀ ਕੰਮ ਨਹੀਂ ਹੋਏ?
ਨਹੀਂ, ਕੰਮ ਘੱਟ ਹੋਏ ਆ, ਇਹ ਨਹੀਂ ਕਿ ਮੈਂ ਕਹਿ ਸਕਦੀ ਕਿ ਹੁਣ ਬਿਲਕੁਲ ਕੰਮ ਨਹੀਂ ਹੋਏ। ਜਿੱਦਾਂ ਕੌਂਸਲਰ ਨੇ ਕੰਮ ਕਰਵਾਉਣੇ ਚਾਹੀਦੇ ਸੀ ਉੱਦਾਂ ਨਹੀਂ ਹੋਏ, ਔਰ ਇਹ ਵੀ ਨਹੀਂ ਕਹਿ ਸਕਦੀ ਕੰਮ ਨਹੀਂ ਹੋਏ, ਉੱਦਾਂ ਨਹੀਂ ਹੋਏ ਜਿੱਦਾਂ ਕੌਂਸਲਰ ਦੀ ਡਿਊਟੀ ਹੁੰਦੀ ਹੈ ਕੰਮ ਕਰਨਾ ਚਾਹੀਦਾ।
ਅੱਛਾ, ਜੇਕਰ ਤੁਸੀਂ ਕੌਂਸਲਰ ਹੁੰਦੇ, ਤੁਹਾਡੇ ਮੁਤਾਬਕ ਤੁਹਾਡੇ ਇਲਾਕੇ ਦੇ ਵਿੱਚ ਕਿਹੜੀਆਂ ਸਹੂਲਤਾਂ ਪਹਿਲ ਦੇ ਆਧਾਰ ਤੇ ਇਲਾਕਾ ਵਾਸੀਆਂ ਨੂੰ ਮਿਲਣੀਆਂ ਚਾਹੀਦੀਆਂ ਸੀ?
ਪਹਿਲੀ ਗੱਲ ਤਾਂ ਇਹ ਹੈ ਭਾਜੀ ਕਿ ਮੈਂ ਤਾਂ ਹਾਲੇ ਕੌਂਸਲਰ ਹੈ ਹੀ ਵੀ ਨਹੀਂ, ਕੁਛ ਵੀ ਨਹੀਂ ਹੈਗੀ। ਮੈਂ ਇਲਾਕਾ ਵਾਸੀਆਂ ਨੂੰ ਪੁੱਛੋ ਮੈਂ ਕਿੰਨੇ ਕੰਮ ਇਹਨਾਂ ਦੇ ਕਰਵਾਉਂਦੀ ਹਾਂ। ਬਿਨਾਂ ਕਿਸੇ ਡੈਜ਼ਿਗਨੇਸ਼ਨ ਤੋਂ ਲੋਕ ਇੱਕ ਇੱਕ ਪਛਾਣਦੇ ਆ ਕਿ ਜਿਹਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ ਉਹ ਕਹਿੰਦੇ ਆ ਕਿ ਮੇਰਾ ਨਾਮ ਲੈ ਕੇ ਕਿ ਉਹਨਾਂ ਕੋਲ ਜਾਓ, ਉਹ ਕੰਮ ਕਰਵਾਉਣਗੇ। ਬਾਕੀ ਜੇ ਮੈਨੂੰ ਰੱਬ ਦਾ ਸਾਥ ਮਿਲਦਾ, ਆਪਣੇ ਭੈਣ ਭਰਾਵਾਂ ਦਾ ਸਾਥ ਮਿਲਦਾ, ਕਿਉਂਕਿ ਅਸੀਂ ਹਮੇਸ਼ਾ ਹੀ ਇਕੱਠੇ ਹੁੰਦੇ ਹਾਂ, ਦੁੱਖ ਸੁੱਖ 'ਚ ਇਕੱਠੇ ਹੁੰਦੇ ਹਾਂ। ਅੱਜ ਤੁਸੀਂ ਦੇਖ ਸਕਦੇ ਹੋ ਸਾਰੀ ਸੁਸਾਇਟੀ ਮੇਰੇ ਨਾਲ ਹੈ, ਔਰ ਜਿਹੜੇ ਕਿ ਕੰਮ ਨਹੀਂ ਉਸ ਟਾਈਮ 'ਚ ਨਹੀਂ ਹੋਏ ਉਹ ਮੈਂ ਕਰਵਾਉਂਗੀ।
ਤਾਂ ਬਿਲਕੁਲ ਮੈਮ, ਕਿਵੇਂ ਦੇਖਦੇ ਹੋ ਤੁਹਾਡੇ ਇਲਾਕੇ ਦੇ ਵਿੱਚ ਕੀ ਸਮੱਸਿਆਵਾਂ ਨੇ ਹੋਰ?
ਦੇਖੋ, ਸਾਰੇ ਭੈਣ ਭਰਾਵਾਂ ਨੇ ਇੱਕੋ ਹੀ ਸਮੱਸਿਆ ਕਹੀ ਹੈ ਨਾ ਤੁਹਾਨੂੰ, ਬਸ ਉਹੀ ਸਮੱਸਿਆ ਹੀ ਸਾਰੀਆਂ ਕਿ ਇੰਨਾ ਬਾਹਰ ਦੇਖੋ ਤੁਸੀਂ ਸੀਵਰੇਜ ਦਾ ਸਭ ਤਰਫ ਹੀ, ਜਿੱਧਰ ਸਾਡੇ ਘਰ ਨੇ ਉੱਧਰ ਵੀ ਇਹੀ ਹਾਲ ਹੈ, ਇੱਧਰ ਵੀ ਇਹੀ ਹਾਲ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਹੁਣ ਸਾਡੇ ਨੀਰੂ ਭੈਣ ਜੀ ਆ ਜਾਣ ਅੱਗੇ ਤੇ ਜਰਾ ਸਾਰੇ ਮਾਡਲ ਟਾਊਨ ਦੀ ਜਰਾ ਅੱਛੀ ਤਰ੍ਹਾਂ ਹੋ ਜਾਏ ਹੁਣ।
ਤਾਂ ਬਿਲਕੁਲ, ਤੁਹਾਨੂੰ ਕੀ ਲੱਗਦਾ ਜੀ ਕੌਂਸਲਰ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਹਾਂ, ਅਸੀਂ ਇਹੀ ਕਹਿੰਦੇ ਹਾਂ ਵੀ ਪਰਸਨੈਲਿਟੀ ਹੋਵੇ, ਵਿਅਕਤੀਤਵ ਹੋਵੇ ਉਹਨਾਂ ਦਾ, ਅੰਦਰੋਂ ਵਿਚਾਰ ਅੱਛੇ ਹੋਣ, ਸਭ ਦਾ ਭਲਾ ਕਰਨ। ਜਿਸ ਤਰ੍ਹਾਂ ਕਿ ਇਹ ਨੀਰੂ ਜੀ ਹੈਗੇ ਨੇ, ਇਹਨਾਂ ਦੀ ਇਸ ਤਰ੍ਹਾਂ ਦੀ ਪਰਸਨੈਲਿਟੀ ਹੈ, ਇਹ ਇਸ ਤਰ੍ਹਾਂ ਦਾ ਆਪਣਾ ਵਿਅਕਤੀਤਵ ਰੱਖਦੇ ਨੇ, ਸਾਰਿਆਂ ਦੇ ਦੁੱਖ ਸੁੱਖ ਵਿੱਚ ਸਾਥ ਦਿੰਦੇ ਨੇ। ਸਾਡਾ ਗਰੁੱਪ ਦੇਖ ਰਹੇ ਹੋ ਤੁਸੀਂ, ਕਿੰਨਾ ਸੋਹਣਾ ਮੰਦਰ ਦਾ ਬਣਿਆ ਹੋਇਆ ਹੈ, ਤੇ ਇੱਦਾਂ ਹੀ ਅਸੀਂ ਇਹਨਾਂ ਗਰੁੱਪ ਸਾਡਾ ਇਸ ਤਰ੍ਹਾਂ ਹੀ ਕਾਫੀ ਦੇਰ ਤੋਂ ਚੱਲਿਆ ਆ ਰਿਹਾ। ਹਾਂਜੀ।
ਤਾਂ ਬਿਲਕੁਲ, ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਇਹ ਵਾਰਡ ਹੈ ਜਿਹੜਾ ਕਿ ਚਲੋ ਸਹੂਲਤਾਂ ਦੀ ਤਾਂ ਗੱਲ ਹੋ ਗਈ, ਜਿਹੜੀ ਜਿਹੜੀਆਂ ਪਰੇਸ਼ਾਨੀਆਂ ਨੇ ਸਭ ਨੇ ਦੱਸਤਾ। ਤੁਹਾਡੇ ਮੁਤਾਬਕ ਜਿਹੜਾ ਇਲਾਕੇ ਦਾ ਕੌਂਸਲਰ ਹੋਣਾ ਚਾਹੀਦਾ, ਪਹਿਲ ਦੇ ਆਧਾਰ ਤੇ ਉਹਨਾਂ ਨੂੰ ਕਿੱਦਾਂ ਦੇ ਜਿਹੜੇ ਕੀ ਕੰਮ ਨੇ ਉਹ ਕਰਨੇ ਚਾਹੀਦੇ ਨੇ?
ਦੇਖੋ, ਬੇਸਿਕਸ ਜਿਹੜੀਆਂ ਪ੍ਰੋਬਲਮਸ ਨੇ ਸਭ ਨੇ ਡਿਸਕਸ ਕਰ ਦਿੱਤੀਆਂ। ਇੱਕ ਪ੍ਰੋਬਲਮ ਸਭ ਤੋਂ ਜ਼ਿਆਦਾ ਹੈ ਸਿਕਿਉਰਿਟੀ ਆਫ ਪੀਪਲ। ਸਨੈਚਿੰਗ ਵਗੈਰਾ ਇੰਨੀ ਜ਼ਿਆਦਾ ਹੋ ਚੁੱਕੀ ਹੈ ਕਿ ਅਸੀਂ ਮੰਦਿਰ ਤੋਂ ਲੈ ਕੇ ਘਰ ਤੱਕ ਪੈਦਲ ਨਹੀਂ ਜਾ ਸਕਦੇ। ਔਰ ਜਿਹੜੇ ਸਟਰੀਟ ਡੌਗਸ ਨੇ, ਉਹ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ, ਪਿੱਛੇ ਤੱਕ ਪੈ ਜਾਂਦੇ ਨੇ। ਕਈ ਵਾਰੀ ਬੱਚਿਆਂ ਨੂੰ ਉਹਨਾਂ ਨੇ ਕੱਟਿਆ ਵੈ। ਔਰ ਬਸ ਇਹੀ ਮੇਨ ਫੈਸਿਲਿਟੀਜ਼ ਜਿਹੜੀਆਂ ਨੇ, ਅਸੀਂ ਚਾਹੁੰਦੇ ਹਾਂ ਕਿ ਸਾਡੀ ਸਿਕਿਉਰਿਟੀ ਹੋਵੇ ਹਰ ਹਾਲ ਵਿੱਚ, ਚਾਹੇ ਉਹ ਸਫਾਈ ਵੱਲੋਂ ਹੈ, ਚਾਹੇ ਉਹ ਪਬਲਿਕ ਦੀ ਹੈ, ਜਿੱਦਾਂ ਮਰਜ਼ੀ ਹੋਣੀ ਚਾਹੀਦੀ ਹੈ।
ਅੱਛਾ, ਜਿੰਨੇ ਮੁੱਦੇ ਚੱਕੇ ਸਭ ਤੋਂ ਵਧੀਆ ਮੈਨੂੰ ਤੁਹਾਡਾ ਮੁੱਦਾ ਲੱਗਿਆ, ਸੁੱਖ ਸੁਰੱਖਿਆ ਬੇਹੱਦ ਜ਼ਰੂਰੀ ਹੈ।
ਹਾਂਜੀ, ਕਿਉਂਕਿ ਸਨੈਚਿੰਗ ਬਹੁਤ ਜ਼ਿਆਦਾ ਹੋ ਰਹੀ ਹੈ, ਸਿਕਿਉਰਿਟੀ ਸਭ ਤੋਂ ਇੰਪੋਰਟੈਂਟ ਹੈ।
स्ट्रीट लाइट्स भी नहीं लगी हुई हैं।
ਹਾਂਜੀ।
स्ट्रीट लाइट्स लगी होंगी, थोड़ा कम होएगा ना, इस वजह से देखते हैं।
ਤਾਂ ਬਿਲਕੁਲ, ਤੁਹਾਡੇ ਮੁਤਾਬਕ ਕੀ ਲੱਗਦਾ ਜੀ ਇਲਾ- ਇਲਾਕਾ ਕੌਂਸਲਰ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਜਿਸ ਤਰ੍ਹਾਂ ਦੇ ਸਾਡੇ ਨੀਰੂ ਭੈਣ ਜੀ ਹੈਗੇ ਨੇ, ਉਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ ਹੈ, ਜਿਹੜੇ ਦੱਬ ਕੇ ਕੰਮ ਕਰਵਾ ਸਕਣ ਕਿਸੇ ਕੋਲੋਂ, ਕਿਉਂਕਿ ਇੱਥੇ ਬਹੁਤ
ਜਦੋਂ
ਉਹਨਾਂ 'ਚ ਗਟਸ ਬਹੁਤ ਹੈ, ਗਟਸ ਵੀ ਹੈ, ਕਰਾ ਵੀ ਸਕਦੇ ਆ।
ਜ਼ਿਆਦਾ ਸਫਾਈ ਦੀ ਸਫਾਈ ਦੀ ਵੀ ਪ੍ਰੋਬਲਮ ਆ ਰਹੀ ਹੈ ਔਰ ਮੇਨ ਡੌਗਸ ਬਹੁਤ ਨੇ ਜਿਹੜੇ ਕਿ ਕਿਸੇ ਨੂੰ ਵੀ ਕੱਟ ਲੈਂਦੇ ਨੇ, ਤੇ ਇੱਕ ਭਿਖਾਰੀ ਬਹੁਤ ਨੇ ਕਿ ਬਹੁਤ ਜ਼ਿਆਦਾ ਬੈਗਰਸ ਦੀ ਵੀ ਪ੍ਰੋਬਲਮ ਹੈ ਇੱਥੇ ਔਰ ਸੜਕਾਂ
ਤਕਰੀਬਨ ਜਾਣੀ ਕਿ ਸਾਰੀਆਂ ਸਮੱਸਿਆ ਇਸ ਵਾਰਡ ਦੇ ਵਿੱਚ ਹੈ।
ਬਿਲਕੁਲ ਜੀ, ਹੈਗੀਆਂ, ਬਿਲਕੁਲ।
ਅੱਛਾ, ਜਦੋਂ ਵੋਟ ਪੋਲ ਕਰਦੇ ਨੇ ਲੋਕੀ, ਚਲੋ ਐਮਐਲਏ ਐਮਪੀ ਦੀਆਂ ਵੋਟਾਂ ਤਾਂ ਪਾਰਟੀ ਦੇ ਹਿਸਾਬ ਨਾਲ ਪੈਂਦੀਆਂ ਹੈ, ਜੇਕਰ ਆਪਾਂ ਨਗਰ ਨਿਗਮ ਦੀਆਂ, ਕੌਂਸਲਰ ਦੀਆਂ ਵੋਟਾਂ ਦੀ ਗੱਲ ਕਰੀਏ ਤਾਂ ਤੁਹਾਡੇ ਮੁਤਾਬਕ ਪਾਰਟੀ ਨੂੰ ਦੇਖ ਕੇ ਵੋਟ ਪਾਣੀ ਚਾਹੀਦੀ ਹੈ ਜਾਂ ਫਿਰ ਜੋ ਇਲਾਕੇ ਦੇ ਵਿੱਚ ਵਿਚਰਦਾ ਉਸ ਇਨਸਾਨ ਨੂੰ ਦੇਖ ਕੇ ਵੋਟ ਪਾਣੀ ਚਾਹੀਦੀ ਹੈ?
ਇਨਸਾਨ ਨੂੰ ਦੇਖ ਕੇ ਪਾਣੀ ਚਾਹੀਦੀ ਹੈ।
ਸਾਨੂੰ ਪਤਾ ਇਹਨਾਂ ਨੇ ਇਹਨਾਂ ਨੇ ਪਿਆਰ ਨਾਲ ਵੀ ਕੰਮ ਕਰਾ ਲੈਣਾ, ਇਹਨਾਂ ਨੇ ਡੰਡੇ ਨਾਲ ਵੀ ਕੰਮ ਕਰਾ ਲੈਣਾ, ਇਹਨਾਂ ਨੇ ਸਭ ਤਰ੍ਹਾਂ ਨਾਲ ਕੰਮ ਕਰਾ ਲੈਣਾ।
ਜਿਹੜਾ ਕੰਮ ਕਰਾਵੇ, ਵੋਟ ਉਹਨੂੰ ਪਾਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
तो हम अपने दिल की बात बता सके।
ਅਸੀਂ ਤੇ ਆਪਣਾ ਹੀ ਦੱਸਾਂਗੇ ਨਾ ਵੀ ਵੋਟ ਉਹਨਾਂ ਨੂੰ ਹੀ ਪਾਣੀ ਚਾਹੀਦੀ ਜਿਹੜੇ ਵਧੀਆ ਹੋਣ।
ਨੀਰੂ ਦੀਦੀ ਸਾਡੇ ਬਹੁਤ ਕਲੋਜ਼ ਨੇ, ਅਸੀਂ ਸਾਨੂੰ ਪੂਰੀ ਉਮੀਦ ਹੈ ਕਿ ਉਹ ਸਾਡੇ ਸਾਰੇ ਕੰਮ ਕਰ ਦੇਣਗੇ, ਘਰ ਬੈਠੇ ਹੀ ਹੋ ਜਾਂਦੇ ਆ।
ਤੁਹਾਨੂੰ ਕੀ ਲੱਗਦਾ ਜਦੋਂ ਆਪਾਂ ਵੋਟ ਪੋਲ ਕਰਦੇ ਹਾਂ ਕੌਂਸਲਰ ਦੀ ਤਾਂ ਕੀ ਜ਼ਿਹਨ ਦੇ ਵਿੱਚ ਕਿਹੜੇ ਮੁੱਦੇ ਹੁੰਦੇ ਨੇ ਉਦੋਂ?
पहले तो काउंसलर कोऑपरेटिव होना चाहिए, सबकी सुननी चाहिए। ये नहीं कि काउंसलर के पास हम प्रॉब्लम लेने जाएं और काउंसलर वहाँ अवेलेबल ही ना हो, अपना पीए बिठाया हो। यूजुअली ऐसा ही होता है।
ਬਿਲਕੁਲ, ਆਮ ਤੌਰ ਤੇ ਦੇਖਣ ਨੂੰ ਮਿਲਦਾ ਜਿੱਤਣ ਤੋਂ ਪਹਿਲਾਂ ਤਾਂ ਆ ਕੇ ਹੱਥ ਹੁੱਥ ਜੋੜਦੇ ਆ, ਬਾਅਦ ਚ ਫਿਰ ਪੀਏ ਹੀ ਫੋਨ ਚੱਕਦੇ ਆ।
पीए ही फ़ोन उठाते हैं, वो कहते हैं ये नंबर है, इनसे बात कर लो, कोई प्रॉब्लम है तो इससे डिस्कस कर लो, और वो प्रॉब्लम वहाँ तक जाती ही नहीं है। आपको प्रॉब्लम उनके पास पहुँचती नहीं है क्योंकि उन पीए ऐसी सेटिंग होती है कि ठीक है, आएगी तो अपने एंड पे देख लेना।
ਯਾਨੀ ਕਿ ਸਭ ਕੁਝ ਕਰਤਾ ਧਰਤਾ ਪੀਏ ਹੀ ਬਣ ਜਾਂਦਾ ਬਾਅਦ ਚ।
बन जाता है बाद में।
ਤਾਂ ਬਿਲਕੁਲ, ਤੁਹਾਨੂੰ ਕੀ ਲੱਗਦਾ ਜੀ?
ਬਿਲਕੁਲ, ਬਿਫੋਰ ਐਂਡ ਆਫਟਰ ਦਾ ਬਹੁਤ ਜ਼ਿਆਦਾ ਫਰਕ ਹੈ। ਬਿਫੋਰ ਇਲੈਕਸ਼ਨਸ ਇਹ ਬਹੁਤ ਤੁਹਾਡੇ ਡੋਰ ਟੂ ਡੋਰ ਸਰਵਿਸਿਜ਼ ਹੁੰਦੀਆਂ, ਸਭ ਕੁਝ ਹੁੰਦਾ। ਆਫਟਰਵਰਡਸ ਇਹ ਨਜ਼ਰ ਹੀ ਆਣਾ ਬੰਦ ਹੋ ਜਾਂਦਾ। ਤੁਸੀਂ ਜਿਹਨੂੰ ਮਰਜ਼ੀ ਕਾਲ ਕਰੀ ਜਾਓ, ਜੋ ਮਰਜ਼ੀ ਕਰੀ ਜਾਓ, ਪ੍ਰੋਬਲਮਸ ਉੱਥੇ ਦੀ ਉੱਥੇ ਖੜੀਆਂ ਰਹਿੰਦੀਆਂ ਹੈਗੀਆਂ।
ਇੱਕ ਚੀਜ਼, ਜਦੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਂਦੇ, ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ, ਜਗ੍ਹਾ ਜਗ੍ਹਾ ਤੇ ਬੋਰਡ ਲੱਗ ਜਾਂਦੇ, ਮੇਰਾ ਵਾਰਡ ਮੇਰਾ ਪਰਿਵਾਰ, ਮੇਰਾ ਵਾਰਡ ਮੇਰਾ ਪਰਿਵਾਰ, ਤਾਂ ਬਾਅਦ ਚੋਂ ਨਜ਼ਰ ਆਉਂਦੇ ਨੇ ਮੇਰਾ ਵਾਰਡ ਮੇਰੇ ਪਰਿਵਾਰ ਵਾਲੇ।
ਇਹ ਫਿਰ ਇਹਨਾਂ ਦਾ ਪਰਿਵਾਰ ਇਹਨਾਂ ਦਾ ਹੀ ਰਹਿ ਜਾਂਦਾ, ਸਾਡਾ ਆਪਣਾ ਹੋ ਜਾਂਦਾ, ਬਸ ਇਹ ਹੋ ਜਾਂਦਾ ਹੈਗਾ।
ਫਿਰ ਆਪਣੇ ਪ- ਪਰਿਵਾਰ ਦੀ ਜ਼ਿੰਮੇਵਾਰੀ ਲੈ ਲੈਂਦੇ
ਹੈਗੇ ਆ, ਬਿਲਕੁਲ, ਆਪਣੇ ਆਪਣੇ ਬਸ।
ਤਾਂ ਬਿਲਕੁਲ, ਤੁਹਾਨੂੰ ਕੀ ਲੱਗਦਾ ਜੀ, ਤੁਹਾਡੇ ਮੁਤਾਬਕ ਕ- ਇਲਾਕਾ ਕੌਂਸਲਰ ਦੀਆਂ ਕਿਹੜੀਆਂ ਐਸੀਆਂ ਅ, ਜਿਹੜੀਆਂ ਮੁੱਢਲੀਆਂ ਸਹੂਲਤਾਂ ਇਲਾਕਾ ਵਾਸੀਆਂ ਨੂੰ ਪਹਿਲ ਦੇ ਆਧਾਰ ਤੇ ਦੇਣੀਆਂ ਚਾਹੀਦੀਆਂ?
मेनली जो प्रॉब्लम्स मतलब कोई लेके आ रहा है तो उसको पहले सॉल्व करें <laughs> फर्स्ट, मतलब जो हाँ।
ਸਾਰਾ ਕੁਝ ਹੀ ਹੈ ਨਾ, ਸਫਾਈ ਹੈ, ਸਿਕਿਉਰਿਟੀ ਹੈ, ਲਾਈਟਸ ਹੋ ਗਈਆਂ, ਸਾਰਾ ਇਹਦਾ ਧਿਆਨ ਰੱਖੇ।
लगी हुई हैं पर चलती नहीं है, वर्किंग कंडीशन में नहीं है। अब सब ने
ਪੁਰਾਣੇ ਕੌਂਸਲਰ ਤੱਕ ਤੁਸੀਂ ਅਪਰੋਚ ਕਰਦੇ ਸੀਗੇ ਪਹਿਲਾਂ ਵੀ ਸਾਨੂੰ ਇਹ ਸਮੱਸਿਆਵਾਂ ਆ ਰਹੀਆਂ ਨੇ ਤਾਂ ਕਿਉਂ ਨਹੀਂ ਸੋਲਵ ਹੋ
नहीं करते थे, बड़ी बार सॉल्व भी होती थी, ऐसी बात नहीं है कि सॉल्व नहीं हुई बड़ी बार।
ਅਪ ਟੂ ਮਾਰਕ ਨਹੀਂ ਹੈ ਜੋ ਹੋਣਾ ਚਾਹੀਦਾ ਹੈ ਨਾ, ਅਪ ਟੂ ਮਾਰਕ ਨਹੀਂ ਹੈ।
पर up to mark नहीं
ਗਾਰਬੇਜ ਦੀ ਬੜੀ ਬਹੁਤ ਬੜੀ ਸਮੱਸਿਆ ਹੈ ਇੱਥੇ, ਬਹੁਤ ਜ਼ਿਆਦਾ।
जो कॉर्नर वाले घर हैं, वो स्वीपर्स क्या करते हैं, इधर का भी उधर का भी वहीं इकट्ठा कर देते हैं और कॉर्नर वाले घर वाले खुद अपना पे करके वो कूड़ा उठवाते हैं, जबकि वो
ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣਦੀ ਹੈ।
प्रॉब्लम है। और अगर आते जाते स्वीपर्स को बोलो भी तो वो कहते हैं हमारा एरिया ही नहीं है।
ਤਾਂ ਬਿਲਕੁਲ ਵਾਰਡ ਨੰਬਰ ਇਕਵੰਜਾ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਜਿੱਥੇ ਮੁੱਢਲੀਆਂ ਸਹੂਲਤਾਂ, ਚਾਹੇ ਸਟਰੀਟ ਲਾਈਟ ਦੀ ਗੱਲ ਕਰੀਏ, ਸਾਫ਼ ਸਫਾਈ ਦੀ ਗੱਲ ਕਰੀਏ, ਸੀਵਰੇਜ ਦੀ ਗੱਲ ਕਰੀਏ, ਔਰ ਸਾਫ਼ ਸਫਾਈ ਦੀ ਕਾਫੀ ਸਮੱਸਿਆ ਪਾਰਕ ਦੇ ਵਿੱਚ ਮੌਜੂਦ ਹੈ, ਤਾਂ ਪਾਰਕ ਦੇ ਵਿੱਚ ਵੀ ਗੰਦਗੀ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਤਾਂ ਕਿਹਾ ਜਾ ਰਿਹਾ ਕਿ ਪਹਿਲਾਂ ਤਾਂ ਪੈਰੀ ਹੱਥ ਲਾਉਂਦੇ ਨੇ, ਘਰਾਂ ਦੇ ਵਿੱਚ ਜਾ ਜਾ ਕੇ ਹੱਥ ਜੋੜਦੇ ਨੇ, ਪਰ ਉਸ ਤੋਂ ਬਾਅਦ ਜਦੋਂ ਕੌਂਸਲਰ ਬਣ ਜਾਂਦੇ ਨੇ ਤਾਂ ਫਿਰ ਉਹਨਾਂ ਦਾ ਫੋਨ ਵੀ ਹੈ ਜਿਹੜਾ ਉਹ ਆਪ ਨਹੀਂ ਚੱਕਦੇ, ਅੱਗੇ ਪੀਏ ਰੱਖ ਲੈਂਦੇ ਨੇ, ਪੀਏ ਦੇ ਵੱਲੋਂ ਫੋਨ ਚੁੱਕਿਆ ਜਾਂਦਾ ਹੈ। ਤਾਂ ਪੀਏ ਬਾਅਦ ਚੋਂ ਸਮੱਸਿਆਵਾਂ ਕਈ ਵਾਰ ਹੱਲ ਕਰਦੇ ਨੇ, ਕਈ ਵਾਰ ਨਹੀਂ ਵੀ ਕਰਦੇ। ਤੇ ਜਦੋਂ ਪਹਿਲਾਂ ਬੋਰਡ ਲੱਗੇ ਨਜ਼ਰ ਆਉਂਦੇ ਨੇ ਮੇਰਾ ਵਾਰਡ ਮੇਰਾ ਪਰਿਵਾਰ, ਤਾਂ ਬਾਅਦ ਚੋਂ ਆਪਦੇ ਪਰਿਵਾਰ ਤੱਕ ਹੀ ਸੀਮਿਤ ਹੋ ਜਾਂਦੇ ਨੇ। ਤਾਂ ਇਲਾਕਾ ਨਿਵਾਸੀਆਂ ਦੀ ਸੁਣਵਾਈ ਹੈ ਉਹ ਨਹੀਂ ਕਿਤੇ ਵੀ ਕਰਦੇ ਹੋਏ ਨਜ਼ਰ ਆ ਰਹੇ। ਤਾਂ ਹਾਲਾਂਕਿ ਜੇਕਰ ਇਸ ਇਲਾਕੇ ਦੇ ਕੌਂਸਲਰ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਤੋਂ ਕਾਂਗਰਸ ਸੀਗੇ, ਤਾਂ ਪ- ਪਿਛਲੇ ਸਮੇਂ ਸਰਕਾਰ ਵੀ ਕਾਂਗਰਸ ਸੀਗੀ, ਉਸ ਦੇ ਬਾਵਜੂਦ ਵੀ ਕਿਹਾ ਜਾ ਰਿਹਾ ਕੁਝ ਕੰਮ ਤਾਂ ਕੀਤੇ ਨੇ, ਪਰ ਮੁੱਢਲੀਆਂ ਸਹੂਲਤਾਂ ਤੋਂ ਇਹ ਜਿਹੜਾ ਵਾਰਡ ਹੈ ਵਾਂਝਾ ਹੈ। ਹਾਲਾਂਕਿ ਸੁਰੱਖਿਆ ਤੋਂ ਲੈ ਕੇ ਅਹਿਮ ਮੁੱਦਾ ਚੁੱਕਿਆ ਮ- ਮਾਡਲ ਟਾਊਨ ਦੇ ਇਲਾਕਾ ਨਿਵਾਸੀਆਂ ਨੂੰ ਸੁਰੱਖਿਆ ਦਾ ਲੈ ਕੇ ਅਹਿਮ ਮੁੱਦਾ ਹੈ। ਸਨੈਚਿੰਗ ਦੀਆਂ ਵਾਰਦਾਤਾਂ ਆਮ ਤੌਰ ਤੇ ਦੇਖਣ ਨੂੰ ਮਿਲਦੀਆਂ ਨੇ, ਅਵਾਰਾ ਕੁੱਤਿਆਂ ਦੀ ਗੱਲ ਕਰੀਏ, ਅਵਾਰਾ ਡੋਗਸ ਦੀ ਗੱਲ ਕਰੀਏ ਤਾਂ ਉਹਨਾਂ ਦੀ ਭਰਮਾਰ ਦੇਖਣ ਨੂੰ ਮਿਲ ਰਹੀ ਹੈ। ਤਾਂ ਬਹੁਤ ਸਾਰੀਆਂ ਗੰਭੀਰ ਸਮੱਸਿਆ ਨੇ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਾਰਡ ਨੰਬਰ ਇਕਵੰਜਾ ਦੇ ਵਸਨੀਕਾਂ ਦੇ ਵੱਲੋਂ ਕਿਹੜੇ ਕੌਂਸਲਰ ਤੇ ਤੇ ਕਿਹੜੀ ਪਾਰਟੀ ਤੇ ਆਪਣਾ ਮਤ ਦਾ ਦਾਨ ਉਹ ਕਰਦੇ ਹੋਏ ਨਜ਼ਰ ਆਣੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।